ਹਾਂਜੀ ਭਾਈ ਸਰ, ਐਤਕੀ ਨਾ ਪੋਲਿੰਗ ਬੂਥਾਂ 'ਚ ਸਰ ਪਹਿਲੇ ਨਾਲੋਂ ਬਹੁਤ ਘੱਟ ਸਰ ਰਸ਼, ਜਿੱਦਾਂ ਕਈ ਪੋਲਿੰਗ ਬੂਥ ਖਾਲੀ ਬਹੁਤ ਪਏ ਸਰ।
ਗਰਮੀ ਹੈ, ਕੁਛ ਗਰਮੀ ਕਰਕੇ ਲੋਕ ਅ, ਜਿਹੜੇ ਹੈਗੇ ਨੇ ਘਰੋਂ ਬਾਹਰ ਘੱਟ ਨਿਕਲ ਰਹੇ ਨੇ। ਤਾਂ ਮੈਂ ਸਾਰੇ ਕਪੂਰਥਲਾ ਨਿਵਾਸੀਆਂ ਨੂੰ ਮੀਡੀਆ ਦੇ ਥਰੂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਲੋਕ ਜਿਹੜੇ ਹੈਗੇ ਨੇ ਉਹ ਪੋਲਿੰਗ ਕਰਨ, ਤਾਂ ਕਿ ਅ, ਜਿਹੜਾ ਇਹ ਅ, ਬਹੁਤ ਹੀ ਮੁਸ਼ੱਕਤ ਦੇ ਬਾਅਦ ਸਾਡੇ ਕੋਲ ਜਿਹੜਾ ਵੋਟ ਪਾਉਣ ਦਾ ਹੱਕ ਆਇਆ ਹੈਗਾ ਤੇ ਉਹ ਇਹਨੂੰ ਐਵੇਂ ਜ਼ਾਇਆ ਨਾ ਜਾਣ ਦਿਓ। ਡੈਮੋਕ੍ਰੇਸੀ ਜਿਹੜੀ ਹੈਗੀ ਹੈ, ਅ, ਲੋਕਤੰਤਰ ਹੈਗਾ, ਉਹ ਇਹ ਸਾਡੀ ਵੋਟ ਪਾਉਣ ਦਾ ਸਾਡਾ ਹੱਕ ਹੈਗਾ ਹੈ। ਇਸ ਕਰਕੇ ਵੱਧ ਤੋਂ ਵੱਧ ਵੋਟਾਂ ਪਾਓ ਤਾਂ ਕਿ ਅਸੀਂ ਆਪਣੀ ਸਰਕਾਰ ਨੂੰ ਆਪ ਚੁਣੀਏ।
ਹਾਂਜੀ, ਕੀ ਨਾਮ ਸਰ ਤੁਹਾਡਾ ਆਪਣਾ ਸਰ?
ਅਮਰਜੀਤ ਸਹਿਗਲ।
ਅੱਜ ਤੁਸੀਂ ਇੱਥੇ ਵੋਟ ਪਾਉਣ ਆਏ ਆ, ਤੁਹਾਨੂੰ ਕਿੱਦਾਂ ਲੱਗਦਾ ਵੋਟਾਂ ਦਾ ਅੱਜ ਕਪੂਰਥਲੇ?
ਬਹੁਤ ਵਧੀਆ ਸ਼ਾਂਤੀਪੂਰਨ ਮਾਹੌਲ ਆ ਜੀ ਤੇ
ਪੋਲਿੰਗ ਬੂਥ ਕਿੱਦਾਂ ਸਾਰੇ ਜਿੱਦਾਂ ਖਾਲੀ ਪਏ ਕਹਿੰਦੇ?
ਬਹੁਤ ਵਧੀਆ, ਸਾਰੇ ਸਿਸਟਮ ਠੀਕ ਆ, ਬੜੀ ਅੱਛੀ ਤਰ੍ਹਾਂ ਆਰਾਮ ਨਾਲ ਵੋਟ ਪਾਈ ਜਾਂਦੇ। ਰਸ਼ ਹਾਲੇ ਹੈ ਨਹੀਂ, ਹੁਣ ਸ਼ੁਰੂ ਹੋਊਗਾ, ਕਿਸੇ ਨੂੰ ਕੋਈ ਤਕਲੀਫ ਨਹੀਂ, ਬੜਾ ਸ਼ਾਂਤੀਪੂਰਨ ਮਾਹੌਲ ਆ।
ਹਾਂਜੀ।
ਇਸੇ ਤਰ੍ਹਾਂ ਹੀ ਪਰਮਾਤਮਾ ਮਾਹੌਲ ਬਣਾਈ ਰੱਖੇ। ਸਮਝੇ।
ਤੁਹਾਨੂੰ ਕਿੱਦਾਂ ਦਾ ਚਾਹੀਦਾ, ਕਿਹੜੀ ਸਰਕਾਰ ਆਉਣੀ ਚਾਹੀਦੀ ਹੈ?
ਸਰਕਾਰ ਉਹ ਹੈ ਜਿਹੜੀ ਜਨਤਾ ਦੇ ਕੰਮ ਕਰ ਸਕੇ, ਜਨਤਾ ਦੀ ਆਵਾਜ਼ ਸੁਣ ਸਕੇ, ਜਨਤਾ ਦੇ ਦੁੱਖ ਦਰਦ ਨੂੰ ਪਹਿਚਾਣ ਸਕੇ, ਦਰਦਾਂ ਦੀ ਹਰ ਜਨਤਾ ਦੀ ਹਰ ਮੁਸ਼ਕਲ ਆਪਣੀ ਸੰਸਦ ਪਹੁੰਚਾ ਸਕੇ।
ਹਾਂਜੀ। ਤੁਹਾਨੂੰ ਕਿਹੜੀ ਸਰਕਾਰ?
ਅਕਾਲ ਵੀਰ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਸੋਨਾ ਹੈ ਜੀ।
ਭਾਈ, ਕੀ ਨਾਂ ਆਪਣਾ ਜੀ?
ਅਨਹਦ ਵੈਲਫੇਅਰ ਟਰਸਟ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਜਿਹੜੀ ਮੈਂ ਐਨ ਜੀ ਓ ਚਲਾ ਰਿਹਾ ਕਪੂਰਥਲੇ ਦੇ ਵਿੱਚ।
ਅੱਜ ਤੁਸੀਂ ਸਰ ਤੁਹਾਡੇ ਇੱਥੇ ਵੋਟ ਪਾਉਣ ਆਏ ਸਰ?
ਹਾਂਜੀ ਹਾਂਜੀ, ਅੱਜ ਅਸੀਂ ਇੱਥੇ ਆਪਣੀ ਵੋਟ ਪਾਉਣ ਆਏ ਸੀ ਔਰ ਜਿਹੜੇ ਬੂਥਾਂ ਤੇ ਸਾਡੇ ਭਰਾ ਬੈਠੇ ਆ, ਸੇਵਾ ਕਰ ਰਹੇ ਨੇ, ਅਸੀਂ ਉਹਨਾਂ ਨੂੰ ਅੱਜ ਲੰਗਰ ਪਾਣੀ ਵੀ ਛਕਾ ਰਹੇ ਹਾਂ। ਚਾਹੇ ਉਹ ਮੁਲਾਜ਼ਮ ਨੇ, ਸਰਕਾਰੀ ਮੁਲਾਜ਼ਮ ਨੇ, ਸਭ ਨੂੰ ਅਸੀਂ ਜਿਹੜਾ ਆ ਸੇਵਾ ਕਰ ਰਹੇ ਹਾਂ।
ਸਰ, ਤੁਹਾਨੂੰ ਐਤਕੀ ਲੱਗ ਨਹੀਂ ਰਿਹਾ ਪਿਛਲੇ ਨਾਲੋਂ ਸਰ ਐਤਕੀ ਵੋਟਾਂ ਦਾ ਰੁਝਾਨ ਲੋਕਾਂ ਵਿੱਚ ਬਹੁਤ ਘੱਟ ਹੈ ਸਰ, ਇਹਦਾ ਕੀ ਕਾਰਨ ਹੈ?
ਨਹੀਂ, ਤੁਹਾਨੂੰ ਲੱਗ ਰਿਹਾ ਹੋਊਗਾ ਸ਼ਾਇਦ ਘੱਟ ਆ, ਉਹਦਾ ਓਵਰਆਲ ਭਾਵੇਂ ਘੱਟ ਹੋਵੇ, ਪਰ ਜਿਹੜੇ।
ਦੇਖੋ ਜੀ, ਸਵੇਰ ਤੋਂ ਮੈਂ ਵੀ ਆਪਣੇ ਬ੍ਰਦਰ, ਆਪਣੀ ਟੀਮ ਨਾਲ ਵਾਰੀ-ਵਾਰੀ ਜਗ੍ਹਾ ਜਗ੍ਹਾ ਜਾ ਕੇ ਦੇਖ ਲਿਆ ਲੋਕਾਂ ਨੂੰ ਜਾਂ, ਕਿਉਂਕਿ ਇਸ ਵਾਰ ਮੈਂ ਪਹਿਲੇ ਲੋਕਾਂ ਨੂੰ ਅਪੀਲ ਕੀਤੀ ਕਿ ਮੇਰੇ ਵੱਲੋਂ ਤਾਂ ਜਿਹੜਾ ਇਸ ਵਾਰੀ ਇਲੈਕਸ਼ਨ ਦੇ ਵਿੱਚ ਕਿਸੇ ਵੀ ਧਿਰ ਨੂੰ ਜਿਹੜੀ ਆ ਮਦਦ ਨਹੀਂ ਕੀਤੀ ਜਾਵੇਗੀ, ਕਿਉਂਕਿ ਜੋ ਹੋਇਆ ਪਿੱਛੇ ਆਪਾਂ ਸਭ ਜਾਣਦੇ ਹਾਂ, ਜੋ ਸਾਡੀ ਮਿਹਨਤ ਨੂੰ ਜਿਹੜਾ ਵਾ ਦਰਕਿਨਾਰ ਕੀਤਾ ਗਿਆ। ਸੋ ਇਸ ਵਾਰ ਸਾਰੀ ਟੀਮ ਨੇ ਡਿਸਾਈਡ ਕੀਤਾ ਸੀ ਕਿ ਜਿਹੜਾ ਇਸ ਹੀ ਲੋਕਤੰਤਰ 'ਚ ਵੋਟਾਂ ਤਿਉਹਾਰ ਹੈ 'ਚ ਅਸੀਂ ਸਾਇਲੈਂਟ ਰਵਾਂਗੇ। ਸੋ ਪਰ ਸਵੇਰ ਦਾ ਹੀ ਜਾ ਕੇ ਦੇਖ ਰਹੇ ਹਾਂ, ਲੋਕਾਂ ਦਾ ਜਿਹੜਾ ਵਾ ਰੁਝਾਨ ਦੇਖ ਰਹੇ ਹਾਂ, ਪਰ ਲੱਗਿਆ ਨਹੀਂ ਕੋਈ ਇੱਦਾਂ ਦਾ ਪੋਜ਼ੀਟਿਵ ਰਿਸਪੋਂਸ ਲੋਕਾਂ ਦਾ ਕਿ ਵੋਟਾਂ ਪਾਉਣ ਲਈ ਲੋਕ ਕੋਈ ਜਾਗਰੂਕ ਹੋਏ ਹੋਣ, ਕਿ ਜਿਹੜੇ ਲੋਕਾਂ ਦੇ ਜਗ੍ਹਾ ਜਗ੍ਹਾ ਅੱਗੇ ਪਹਿਲੇ ਬੂਥ ਲੱਗਦੇ ਸੀ। ਲੋਕ ਸਭਾ ਚੁਣਾਵ ਭਾਵੇਂ ਜਿਹੜਾ ਐਮਪੀ, ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਹੁੰਦੇ, ਇਹ ਸਾਇਲੈਂਟ ਹੁੰਦਾ, ਪਰ ਇੰਨਾ ਸਾਇਲੈਂਟ ਨਹੀਂ ਕਿ ਦੇਖਿਆ, ਇਹ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਜੀ।
ਲੋਕ ਸਿਆਸਤ ਤੋਂ ਪਰੇਸ਼ਾਨ ਆ ਕਿ ਸਿਆਸਤਦਾਨਾਂ ਤੋਂ ਪਰੇਸ਼ਾਨ ਆ ਜੀ?
ਦੇਖੋ ਜੀ, ਲੋਕਾਂ ਨੇ ਮੈਨੂੰ ਲੱਗਦਾ ਇਸ ਲਈ ਮਨ ਬਣਾਇਆ ਵਾ ਕਿ ਲੋਕ ਹੁਣ ਤਿਆਰ ਹੋ ਚੁੱਕੇ ਆ ਕਿ ਲੋਕ ਉਹਨਾਂ ਨੂੰ ਵੋਟ ਪਾਉਣਗੇ ਜਿਹੜੇ ਲੋਕ ਪਾਰਟੀ ਪੱਧਰ ਤੋਂ ਉੱਤੇ ਉੱਠ ਕੇ ਲੋਕਾਂ ਦੇ ਜਿਹੜੇ ਮਸਲੇ ਹੱਲ ਕਰਾਉਣਗੇ, ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਵਾਂਗੇ। ਉਹ ਸਮਾਂ ਗਿਆ, ਕਿਉਂਕਿ ਅੱਜ ਇਸ ਇਲੈਕਸ਼ਨ ਤੋਂ ਪਤਾ ਲੱਗ ਜਾਣਾ ਵਾ ਜਦੋਂ ਵੋਟ ਦੀ ਪਰਸੈਂਟੇਜ ਘੱਟ ਨਿਕਲਣੀ ਆ। ਲੋਕ ਮੈਨੂੰ ਤੇ ਜਿਸ ਤਰ੍ਹਾਂ ਲੱਗਦਾ ਪਾਰਟੀਆਂ ਤੋਂ ਤੇ ਕੁਝ ਕੁ ਕਰਪਟ ਸਿਆਸਤਦਾਨਾਂ ਤੋਂ ਦੁਖੀ ਹੋ ਚੁੱਕੇ ਆ, ਸੋ ਜਿਹਦੇ ਕਰਕੇ ਲੋਕ ਬੜੀ ਜਗ੍ਹਾ ਬਾਈਕਾਟ ਕਰ ਰਹੇ ਆ। ਬਹੁਤ ਜਗ੍ਹਾ ਇੱਦਾਂ ਦੀਆਂ ਜਿੱਥੇ ਬੂਥ ਜਿਹੜੇ ਲੱਗੇ ਪਏ ਆ ਪਾਰਟੀਆਂ ਦੇ, ਉਹ ਖਾਲੀ ਪਏ ਆ।
ਦੋ ਵਿਧਾਇਕ ਕਾਂਗਰਸ ਦੇ ਤੇ ਇੱਕ ਸਾਬਕਾ ਵਿਧਾਇਕ, ਦਾਅਵਾ ਕੀ ਹੈ?
ਦੇਖੋ, ਮਾਲਕ ਦੇ ਰੰਗ ਨੇ, ਜਿਹਨੂੰ ਸੱਚੇ ਪਾਤਸ਼ਾਹ ਨੇ ਤਿਲਕ ਕਰਨਾ, ਜਿੱਤਣਾ ਉਹਨੇ ਆ। ਲੇਕਿਨ ਜਿੱਥੇ ਤਾਈਂ ਸਾਡੀ ਗੱਲ ਆ, ਮੇਰੀ ਤੇ ਆਜ਼ਾਦ ਵਿਧਾਇਕ ਦੀ ਤੇ ਸਾਬਕਾ ਵਿਧਾਇਕ ਦੀ, ਅਸੀਂ ਜ਼ੀਰਾ ਦੀ ਡਟ ਕੇ ਮਦਦ ਕੀਤੀ ਆ ਔਰ ਜ਼ੀਰਾ ਜੀ ਬਹੁਤ ਅੱਛੀਆਂ ਵੋਟਾਂ ਨਾਲ ਇਹਨਾਂ ਦੋਵਾਂ ਵੋ- ਸੀਟਾਂ ਤੇ ਜਿੱਤਣਗੇ। ਔਰ ਮਾਝੇ 'ਚ ਵੀ ਮੈਂ ਦੇਖਿਆ ਕਿ ਲੋਕਾਂ ਦਾ ਰੁਝਾਨ ਅ, ਬਹੁਤ ਅੱਛਾ ਕਾਂਗਰਸ ਪ੍ਰਤੀ, ਔਰ ਇੱਕੋ ਇੱਕ ਪਾਰਟੀ ਹੈ ਕਾਂਗਰਸ ਪਾਰਟੀ, ਜਿਹਨੂੰ ਲੋਕਾਂ ਨੇ ਜ਼ਿਆਦਾ ਵੋਟਾਂ ਪਾਉਣੀਆਂ।
ਪੰਜਾਬ ਦੇ ਵਿੱਚ ਕੀ ਦੇਖਦੇ ਹੋ ਅ, ਤੇਰਾਂ ਸੀਟਾਂ ਦੇ ਵਿੱਚ?
ਤੇਰਾਂ 'ਚ ਕਿਹਦੀਆਂ ਦੱਸਾਂ? ਬੀਜੇਪੀ ਦੀਆਂ ਦੱਸਾਂ?
ਕਾਂਗਰਸ ਦੀਆਂ ਵੀ ਦੱਸ ਦਿਓ।
ਕਾਂਗਰਸ ਦੀਆਂ ਸੱਤ ਤੋਂ ਅੱਠ ਵੋਟਾਂ ਅ, ਸੀਟਾਂ ਸਾਡੀਆਂ ਹੋਣਗੀਆਂ।
ਬਾਕੀ ਤੇ ਬਾਕੀ ਬਚੇ ਚੋਂ?
ਬਾਕੀ ਇੱਕ ਮੇਰੇ ਖਿਆਲ ਸ਼ਾਇਦ ਬਾਦਲ ਸਾਹਿਬ ਖਾਤਾ ਖੋਲ੍ਹ ਲੈਣ, ਸ਼ਾਇਦ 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 ਬੀਜੇਪੀ ਵੀ ਖਾਤਾ ਖੋਲ੍ਹ ਲੈ।
ਰਾਣਾ ਜੀ, ਖਡੂਰ ਸਾਹਿਬ ਹਲਕੇ ਦੇ ਵਿੱਚ ਮੇਨ ਜਿਹੜੀ ਫਾਈਟ ਤੁਸੀਂ ਕਿਸ ਤਰ੍ਹਾਂ ਮੰਨਦੇ ਸੀ ਕਿ ਅਹ, ਜੀਰਾ ਜੀ ਦੀ ਜਿਹੜੀ ਫਾਈਟ ਆ, ਕਾਂਗਰਸ ਦੀ ਜਿਹੜੀ ਫਾਈਟ ਸੀ, ਉਹ ਬੀਜੇਪੀ ਨਾਲ ਸੀ, ਅਕਾਲੀ ਦਲ ਨਾਲ ਸੀ, ਆਮ ਆਦਮੀ ਪਾਰਟੀ ਨਾਲ ਸੀ ਜਾਂ ਅੰਮ੍ਰਿਤਪਾਲ ਸਿੰਘ ਨਾਲ ਸੀ?
ਦੇਖੋ, ਸ਼ਾਮ ਤਾਈਂ ਕਾਫੀ ਕੁਝ ਕਲੀਅਰ ਹੋ ਜਾਊਗਾ ਔਰ ਚਾਰ ਤਰੀਕ ਨੂੰ ਤੁਹਾਨੂੰ ਨਤੀਜੇ ਮਿਲ ਜਾਣੇ ਆ, ਜੀਰਾ ਜੀ ਜਿੱਤ ਕੇ ਆਉਣਗੇ।
ਰਾਣਾ ਜੀ, ਸਵੇਰ ਤੋਂ ਜਿਹੜਾ VOTING trend ਆ ਬੜਾ ਸਲੋ ਹੈ, ਤੁਸੀਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ। ਕੀ ਇਹ ਕਿੱਥੇ ਨਾ ਕਿੱਥੇ ਇਫੈਕਟ ਕਰ ਰਿਹਾ ਹੈ ਜਾਂ ਕਰੂਗਾ ਬਹੁਤ ਵੱਡੇ ਪੱਧਰ ਤੇ?
ਦੇਖੋ ਜੀ, ਇਹ ਤਾਂ ਹੁਣ ਜਿਹਨੇ ਜਿਹਨੇ ਜਿੰਨਾ ਜਿੰਨਾ ਹੋਮਵਰਕ ਕੀਤਾ ਹੋਊਗਾ, ਉਸ ਹਿਸਾਬ ਨਾਲ ਲੋਕਾਂ ਨੂੰ ਅਪਰੋਚ ਕੀਤਾ ਹੋਊਗਾ, ਘਰੋਂ ਘਰ ਗਏ ਹੋਣਗੇ। ਉਹਨਾਂ ਸਾਰੀਆਂ ਪਾਰਟੀਆਂ ਨੂੰ ਪੁੱਛ ਲਓ ਕਿਹੜਾ ਕਿਹੜਾ ਡੋਰ ਟੂ ਡੋਰ ਗਿਆ ਬਈ।
ਹੂੰ
ਵੋਟਾਂ ਤਾਂ ਉਸੇ ਹਿਸਾਬ ਨਾਲ ਹੀ ਆਉਣੀਆਂ।
ਹੂੰ
ਔਰ ਵੈਸੇ ਵੀ ਜੇ ਆਪਾਂ ਦੁਆਬੇ ਦੀ ਗੱਲ ਕਰੀਏ ਤੇ ਅੱਠ ਪਰਸੈਂਟ ਲੋਕ ਤਾਂ ਦੋਵਾਂ ਸਾਲਾਂ ਦੇ ਵਿੱਚ ਵਿਦੇਸ਼ ਚਲੇ ਗਏ।
ਹੂੰ
ਜਿਹੜੀ ਨਵੀਂ ਪੀੜ੍ਹੀ ਜਿਨ੍ਹਾਂ ਦੀਆਂ ਵੋਟਾਂ ਬਣੀਆਂ, ਉਹ ਸਾਰੇ ਵਿਦੇਸ਼ ਨੇ।
ਹੂੰ ਹੂੰ
ਸੋ ਅ, ਜਿੰਨੀਆਂ ਵੋਟਾਂ ਹੁਣ ਮਤਲਬ ਇੱਕ ਲੱਖ ਚੁਤਾਲੀ ਹਜ਼ਾਰ ਵੋਟ ਕਪੂਰਥਲੇ ਦੀ ਆ, ਮੈਂ ਸਮਝਦਾ ਕਿ ਨੱਬੇ ਤੋਂ ਦੋ ਉੱਪਰ ਪੈ ਜਾਣ, ਦੋ ਘੱਟ ਪੈ ਜਾਣ, ਨੱਬੇ ਹਜ਼ਾਰ ਵੋਟ ਬਾਨਵੇਂ ਪੈ ਜਾਵੇ, ਪਚਾਨਵੇਂ ਪੈ ਜਾਵੇ ਜਾਂ ਅਠਾਸੀ ਰਹਿ ਜਾਵੇ, ਇੱਥੇ ਇੱਕ ਵੋਟ ਪੋਲ ਹੋਣੀ ਆ।
ਹੂੰ ਹੂੰ ਓਵਰਆਲ ਕਿੰਨਾ ਦੇਖਦੇ ਪੰਜਾਬ 'ਚ ਸੱਠ ਤੋਂ ਟੱਪੂਗਾ ਕਿ ਤੁਹਾਡਾ ਅਨੁਮਾਨ ਕੀ ਹੈ?
ਵੀ ਮੈਂ ਤਾਂ ਆਪਣੇ ਹਲਕੇ ਬਾਰੇ ਦੱਸ ਸਕਦਾ, ਲੇਕਿਨ ਹਮੇਸ਼ਾ ਪਾਰਲੀਮੈਂਟ ਜਦੋਂ ਆਉਂਦੀ ਹੈ ਨਾ, ਗਰਮੀਆਂ 'ਚ ਆਉਂਦੀ ਹੈ ਔਰ ਇਸ ਵੇਲੇ ਛੁੱਟੀਆਂ ਵੀ ਹੁੰਦੀਆਂ, ਲੋਕ ਛੁੱਟੀਆਂ ਮਨਾਉਣ ਵੀ ਚਲੇ ਜਾਂਦੇ ਆ, ਕੁਝ ਲੋਕ ਗਰਮੀ ਕਰਕੇ ਅਮੀਰ ਆਦਮੀ ਬਾਹਰ ਨਹੀਂ ਆਉਂਦੇ, ਤੇ ਇਹ ਫਰਕ ਹਮੇਸ਼ਾ ਹੁੰਦਾ।
ਹੂੰ ਹੂੰ
ਤੇ ਲੋਕ ਜਿਹੜੀ ਸਾਡੀ ਅਸੈਂਬਲੀ ਐਮ ਐਲ ਏ ਦੀਆਂ ਵੋਟਾਂ ਉਹ ਸਰਦੀ ਚ ਆਉਂਦੀਆਂ ਤਾਂ ਲੋਕ ਬਹੁਤ ਤਗੜੇ ਹੋ ਕੇ ਡਟ ਕੇ ਆ ਕੇ ਪਾਉਂਦੇ ਵੋਟਾਂ।
ਰਾਣਾ ਜੀ, ਕੱਲ ਇੱਕ ਜਲੰਧਰ 'ਚ ਵੀਡੀਓ ਵਾਇਰਲ ਹੋਈ ਹੈਗੀ ਆ, ਸੁਸ਼ੀਲ ਰਿੰਕੂ ਦੀ ਪਤਨੀ ਕਹਿੰਦੇ ਸੂਟ ਵੰਡ ਰਹੇ ਲੋਕਾਂ ਨੂੰ, ਲੁਭਾ ਰਹੇ ਆ।
ਰਾਣਾ ਜੀ, ਇਹ ਸਵਾਲ ਹੈ, ਇੰਡੀ ਗਠਬੰਧਨ ਜਿਹੜਾ ਹੈਗਾ ਵਾ,
ਤੇ ਯਾਰ ਹੁਣ ਮੈਂ ਕੀ ਕਰ ਸਕਦਾ? ਲੈਣ ਵਾਲੇ ਲੈ ਰਹੇ ਆ ਸੂਟ, ਦੇਣ ਵਾਲੇ ਦੇ ਰਹੇ ਆ,
ਰਾਣਾ ਜੀ,
ਤੁਹਾਡੇ ਚੰਨੀ ਸਾਹਿਬ ਨੇ ਉਹਨਾਂ ਦੀ ਜਿਹੜੀ ਕਿ ਵੀਡੀਓ ਵਾਇਰਲ ਕਰ ਦਿੱਤੀ।
ਤੇ ਚੰਗਾ ਕੀਤਾ। ਉਹ ਤਾਂ ਤੁਹਾਡੇ ਵਰਗੇ ਕਿਸੇ ਪੱਤਰਕਾਰ ਨੇ ਕੀਤੀ ਵੀ ਨੌ ਚੰਨੀ ਸਾਹਿਬ ਦਾ।
ਲੋਕ ਰਾਣਾ ਜੀ, ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਇੰਡੀ ਗਠਬੰਧਨ ਜਿਹੜਾ ਪੂਰੇ ਭਾਰਤ ਦੇ ਵਿੱਚ ਰਿਹਾ ਹੈਗਾ ਵਾ, ਉਹਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਰਲ ਕੇ ਇਲੈਕਸ਼ਨ ਲੜੇ ਨੇ, ਪਰ ਪੰਜਾਬ ਦੇ ਵਿੱਚ ਇਹਦਾ ਵਿਰੋਧ ਹੋਇਆ।
ਹੂੰ
ਔਰ ਕੀ ਮੰਨਦੇ ਹੋ ਕਿ ਇਲੈਕਸ਼ਨਾਂ ਤੋਂ ਬਾਅਦ ਇੰਡੀ ਗਠਬੰਧਨ ਪੰਜਾਬ ਦੇ ਵਿੱਚ ਚੱਲੇਗਾ ਔਰ ਜਿਹੜੇ ਆਉਣ ਵਾਲੇ ਵਿਧਾਨ ਸਭਾ ਦੇ ਵਿੱਚ ਇੰਡੀ ਗਠਬੰਧਨ ਚੱਲੇਗਾ ਕਿ ਨਹੀਂ ਚੱਲੇਗਾ?
ਦੇਖੋ, ਹਿੰਦੁਸਤਾਨ 'ਚ ਤਾਂ ਗਠਬੰਧਨ ਚੱਲੇਗਾ ਔਰ ਪੰਜਾਬ 'ਚ ਨਾ ਪਹਿਲਾਂ ਚੱਲਿਆ, ਨਾ ਹੋਣਾ ਤੇ ਨਾ ਅੱਗੇ ਹੋਊਗਾ। ਅੱਗੇ ਕਿੱਦਾਂ ਹੋ ਜਾਊਗਾ ਜਦ ਅਸੀਂ ਇਲੈਕਸ਼ਨ 'ਚ ਹੀ ਨਹੀਂ ਇਕੱਠੇ ਹੋਏ, ਤੇ ਇਹਦੇ ਬਾਅਦ ਕਿਵੇਂ ਇਕੱਠੇ ਹੋਵਾਂਗੇ? ਅਸੀਂ ਡਟ ਕੇ ਵਿਰੋਧ ਕਰਾਂਗੇ ਆਮ ਆਦਮੀ ਪਾਰਟੀ ਦਾ।
ਠੀਕ ਠੀਕ।
ਠੀਕ ਹੈ।